ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਦੇਖਣ ਲਈ ਧੰਨਵਾਦ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਜੋਤ ਤੇ ਉਹ ਗੁਰਮਨ ਤੇ ਸੁਖਮਨ ਖੇਡੀ ਜਾਂਦੇ ਨੇਗੇ ਡੈਨੇ ਡੱਪ। ਹੁਣ ਮੇਰੀ ਵਾਰੀ ਆ ਗਈ, ਮੈਨੂੰ ਕੁੱਟਿਆ ਉਹਨਾਂ ਨੇ। ਤੇ ਹਨਾ ਚਲੋ ਆਓ ਤੁਹਾਨੂੰ ਦਿਖਾਉਂਦੇ ਜੀ ਬਾਹਰ ਕੀ ਕੁਛ ਕਰ ਰਹੇ ਨੇ। ਤੇ ਭੂਆ ਹੁਣੇ ਜਾਣਗੇ ਅੱਜ ਕੱਪੜੇ ਲੈਣ।
ਤਿਆਰ ਹੋ ਗਿਆ, ਭਿੱਖੀ ਜਾਂਦੇ ਜਵਾਕ ਕੋਈ ਨਹੀਂ ਜਾਣ ਨੂੰ ਤਿਆਰ ਹੈਗਾ ਨਾਲ, ਕਹਿੰਦੇ ਸਾਨੂੰ ਗਰਮੀ ਲੱਗਦੀ ਹੈ। ਮੈਂ ਕਿ ਜੇ ਗੱਡੀ ਜਾਂਦੀ ਤਾਂ ਸਾਰੇ ਜਾਣ ਨੂੰ ਤਿਆਰ ਸੀ, ਤਰਸੇਮ ਨੂੰ ਟਾਈਮ ਨਹੀਂ ਹੈਗਾ। ਤਰਸੇਮ ਕਹਿੰਦਾ ਮੈਂ ਕੱਲ੍ਹ ਨੂੰ ਚਲੇ ਜਾ ਸਕਦਾ, ਕੱਲ੍ਹ ਨੂੰ। ਮੈਂ ਕਿਹਾ ਸਾਡਾ ਕੀ ਪਤਾ ਜਾਣ ਦਾ ਸਕੀਮ ਬਣ ਗਈ ਹੈ ਨਾ। ਤੇ ਕਹਿੰਦਾ ਕੱਲ੍ਹ ਨੂੰ ਲੈ ਜੂ। ਅੱਜ ਕੁਛ ਦਿਨ ਦਿਹਾੜੀ ਕੁਛ ਹੋਣ ਲਾਲਚ ਹੋ ਜਾਂਦਾ ਹੈ ਨਾ ਵੀ ਨਾਲ ਲੱਗ ਕੇ ਕੰਮ ਕਰਾ ਲਈਏ। ਤੇ ਕੰਮ ਸਾਡੀ ਪਾਣੀ ਦੀ ਮਸਲੀ ਤੁਹਾਨੂੰ ਦੱਸਿਆ ਹੀ ਹੈ, ਪਾਣੀ ਦੀ ਮਸਲੀ ਘਰ ਤੋਂ ਹੋਈ ਜਾਂਦੀ ਹੈ। ਜਵਾਕ ਤੇ ਇਹ ਖੇਡੀ ਜਾਂਦੇ ਨੇ, ਇਹਨਾਂ ਨੂੰ ਇਹਨੂੰ ਵੀ ਲਾਲਚ ਹੋਇਆ ਪਿਆ ਵੀ ਭੈਣਾਂ ਨਾਲ ਖੇਡੀ ਜਾਂਦਾ ਸੁਖਮਨ ਹੋਰੀਆਂ ਨਾਲ। ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ ਵੀ ਗਿਆਰਾਂ ਵਜੇ ਤੱਕ, ਰਾਤ ਸਾਢੇ ਗਿਆਰਾਂ ਵਜੇ ਤੱਕ ਚੌੜ ਕਰੀ ਗਏ ਨੇ। ਤੇ ਕਹਿੰਦੇ ਪੈਣਾ ਤਾਂ ਰੋਜ਼ ਹੀ ਹੈ, ਤਾਂ ਇਕੱਠੇ ਮਸਾਂ ਹੋਇਆ ਜਵਾਕ। ਤੇ ਬੀਬੀ ਨਹਾ ਰਹੀ ਹੈ ਕਿ ਨਹਾ ਕੇ ਜਾਂਦੇ ਹਾਂ, ਠੰਡੇ ਠੰਡੇ ਮੁੜ ਆਵਾਂਗੇ, ਸਾਢੇ ਨੌ ਹੋ ਗਏ। ਠੰਡ ਤਾਂ ਪਰ ਕਿਹੜੀ ਆ, ਗਰਮੀ ਤਾਂ ਹੁਣ ਜੋ ਗਰਮੀ ਦਾ ਮਹੀਨਾ ਪਊਗੀ, ਹਾੜ ਦਾ ਮਹੀਨਾ ਹੈ ਨਾ, ਤਪਦਾ ਗਾ ਹਾੜ, ਤੇ ਠੰਡ ਤਾਂ ਕਾਹਦੀ ਹੈਗੀ। ਕੱਲ੍ਹ ਬਹੁਤ ਥਾਵੇਂ ਮੀਂਹ ਪੈ ਗਿਆ ਪਰ ਸਾਡੇ ਨਹੀਂ ਪਿਆ ਹੈਗਾ ਮੀਂਹ, ਸਾਡੇ ਏਰੀਏ 'ਚ ਨਹੀਂ ਪਿਆ ਹੈਗਾ। ਬਹੁਤ ਥਾਵੇਂ ਥਾਵੇਂ ਮੀਂਹ ਪਿਆ ਹੈਗਾ ਪਰ ਸਾਡੇ ਬਿਲਕੁਲ ਨਹੀਂ ਪਿਆ ਹੈਗਾ। ਮੀਂਹ ਕਿਤੇ ਪਿਆ ਹੈਗਾ, ਜਿੱਥੇ ਮੀਂਹ ਪੈ ਗਿਆ ਉੱਥੇ ਠੰਡ ਹੋ ਗਈ, ਸਾਡੇ ਤਾਂ ਬਹੁਤ ਤਪਦੀ ਗਰਮੀ ਹੈ।
ਤੜਕੇ ਤਾਂ ਮੌਸਮ ਖਰਾਬ ਸੀ ਨਾ ਭੂਆ?
ਹਾਂ, ਆਉਣ ਚੁੱਲ੍ਹੇ ਤੇ ਧਰੀ ਆ ਚਾਹ। ਹਾਂ, ਗੈਸ ਤੇ ਚਾਹ ਮਿੱਠਾ ਪਾਇਆ ਨਹੀਂ ਸੀ ਮੈਂ।
ਨਾ ਕੋਈ ਨਹੀਂ ਮੰਮਾ। ਬੀਬੀ ਹੁਣੇ ਜਾਂਦੀਆਂ ਨੇ ਭੀਖੀ ਤੇ ਜੋਤ ਛੱਡਣ ਜਾਂਦਾ ਅੱਡੇ ਤੇ। ਗਰਮੀ ਤਾਂ ਜੀ ਬਾਹਲੀ ਜ਼ਿਆਦੇ ਆ, ਤੜਕੇ ਹਜੇ ਬੱਦਲ ਬਾਈ ਜੀ ਸੀਗੀ ਮਾੜੀ ਮੋਟੀ। ਤੇ ਹੈ ਮੰਮੀ?
ਲੈ ਭਾਈ, ਅਸੀਂ ਜਾਂਦੇ ਭੀਖੀ ਤੇ ਨਿੱਤੂ ਦਾ ਰੱਖਿਆ ਚਾਹ ਹੁਣ ਆਪਣੇ ਰੇਹ ਸਿੱਟਦੇ ਨੇ।
ਅੱਛਾ।
ਤੇ ਹੋਰ ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੇ ਤਰਸੇਮ ਨੇ ਬਹੁਤ ਸਾਰੇ ਪੈਸੇ ਦੇ ਕੇ ਦੇਖ ਆਪਾਂ ਨੂੰ।
ਦਵਾ ਕੇ ਲਿਆਉਣਾ ਕੁੜੀ ਨੂੰ ਕੱਪੜਾ, ਵਿਚਾਰਾ ਜਿਉਂਦਾ ਵਸਦਾ ਰਹੇ। ਤੇ ਜਿਵੇਂ ਕਹਿੰਦੇ ਵੀ ਬਾਲੀਆਂ ਦਾ ਤਾਂ ਸਵਾਹ ਨਾਲ ਵੀ ਨਹੀਂ ਮੂੰਹ ਭਰਦਾ, ਕੱਲੀ ਦਾ ਤਾਂ ਖੰਡ ਨਾਲ ਵੀ ਭਰਦਾ, ਇਹਦਾ ਵਿਚਾਰਾ ਖੰਡ ਨਾਲ ਹੀ ਭਰਦਾ ਜਿਹੇ ਜਿਹੇ ਜੋਗਰਾ। ਮੇਰਾ ਪੁੱਤ ਬਹੁਤ ਚੰਗਾ, ਬਹੁਤ ਸਿਆਣਾ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ, ਕੱਪੜੇ ਦਵਾ ਲਈਏ, ਦਿਖਾਵਾਂਗੇ, ਬਾਜ਼ਾਰ ਜਾ ਆਈਏ।
ਫਰੂਟ ਲਿਆਇਓ ਬੀਬੀ ਉਹਦੇ ਹੋਏ।
ਲੱਗੇ ਰਹੋ ਬਲੌਗ ਨਾਲ ਤੇ ਕਮੈਂਟ ਸ਼ੇਅਰ ਤੇ ਜ਼ਰੂਰ ਕਰਿਓ ਸੋਹਣੇ ਸੋਹਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।
ਫਰੂਟ ਲਿਆਇਓ ਬੀਬੀ। ਜ਼ਰੂਰ ਕਰ। ਬੀਬੀ ਜੀ, ਫਰੂਟ ਲਿਆਇਓ। ਠੀਕ ਆ, ਫਰੂਟ ਲਿਆਇਓ, ਫਰੂਟ।
ਕੀ ਲਿਆ? ਅੰਗੂਰ?
ਫਰੂਟ।
ਅੱਛਾ, ਫਲੂਟ ਲੈ ਕੇ ਆਵਾਂਗੇ।
ਫਰੂਟ।
ਕੀ ਖਾਣਾ ਤਾਂ ਫਲੂਟ?
ਕੋਈ ਮਰਜ਼ੀ ਲਿਆਇਓ, ਲੀਚੀ ਲਿਆਇਓ।
ਠੀਕ ਹੈ, ਠੀਕ ਹੈ, ਠੀਕ ਹੈ। ਚੰਗਾ, ਓਕੇ, ਬਾਏ।
ਬਾਏ। ਦੁੱਧ ਪਾਤਾ ਹੈਗਾ ਜੀ, ਤੇ ਜਦੋਂ ਉਬਾਲੀ ਆ ਗਈ ਆਪਾਂ ਬੰਦ ਕਰ ਦਾਂਗੇ। ਤੇ ਡੈਡੀ ਵੀ ਚਾਹ ਲੈ ਕੇ ਜਾਣਗੇ ਹੁਣ ਖੇਤ।
ਲੋ ਜੀ, ਮੈਂ ਭਿੱਖੀ ਤੋਂ ਆ ਗਈ ਹਾਂ, ਹਜੇ ਬੀਬੀ ਮਗਰ ਆਉਂਦੀ ਹੈਗੀ, ਕਿਉਂਕਿ ਮੇਰੇ ਕੋਲ ਖਾਣ ਪੀਣ ਵਾਲਾ ਸਮਾਨ ਸੀ। ਮੈਂ ਬੀਬੀ ਕਹਿੰਦੀ ਦੁਪਹਿਰਾ ਚੱਲ ਜਵਾਕ ਘਰੇ ਨੇ, ਕਹਿੰਦੀ ਤੂੰ ਜਾ ਆਈ ਹੈ ਨਾ, ਉਹ ਆਉਂਦੀ ਆ ਮਗਰ। ਤੇ ਜੋਤ ਪਾਉਂਦਾ ਸਮੋਸੇ, ਸੌਸ, ਬਿਸਕੁਟ,
ਭੈਣ ਲਈ ਸਮੋਸੇ ਤੇ ਬਿਸਕੁਟ, ਅੰਬ ਤੇ ਹੋਰ ਕੀ ਕਹਿੰਦਾ, ਪਪੀਤਾ।
ਪਪੀਤਾ।
ਤੇ ਕਈ ਆਈਟਮਾਂ ਲਿਆਂਦੇ, ਹੁਣ ਜਵਾਕ ਹੌਲੀ ਹੌਲੀ ਆਥਣ ਤੱਕ ਖਤਮ ਕਰ ਲੈਣਗੇ।
ਹੋਰ
ਕੱਲ ਨੂੰ ਕੁਛ ਹੋਰ ਲਿਆਵਾਂਗੇ।
ਤਰਸੇਮ ਨੇ ਸਾਨੂੰ ਖੁੱਲੇ ਪੈਸੇ ਦੇ ਦਿੱਤੇ, ਅਸੀਂ ਫਿਰ ਖੁੱਲੇ ਹੀ ਸਮਾਨ ਲਿਆਏ।
ਭੈਣੇ ਉਹ ਕਿਸੇ ਊਂ ਟਾਈਮ ਨਾਲ ਹੀ ਹਨਾ ਆ ਗਏ ਜਿਵੇਂ ਜਾਨਸਾਰ ਬਸ।
ਹਾਂ, ਅਸੀਂ ਸਾਢੇ ਨੌ ਵਜੇ ਗਈਆਂ ਸੀ ਤੇ ਹੁਣ ਇੱਕ ਪੌਣਾ ਇੱਕ ਹੋ ਗਿਆ। ਬੀਬੀ ਵੀ ਬਸ ਆ ਜੂਗੀ, ਜੋ ਤਾਂ ਖਾ ਕੇ ਬਿਠਾ ਲਿਆਈ ਬੀਬੀ ਨੂੰ, ਇੰਨੇ ਬੱਸ ਆ ਜੂਗੀ।
ਹਾਂ, ਗਰਮੀ ਬਾਹਲੀ ਹੈਗੀ।
ਭਾਰ ਵਾਲਾ ਸੀਗਾ।
ਪ੍ਰਭਜੋਤ, ਆ ਜਾ ਉਰੇ, ਸਮੋਸਾ ਖਾ ਲੈ ਦੀਦੀ ਕੋਲੇ ਆ ਜਾਓ।
ਪਾ ਕੇ ਦੇ ਦੇ ਸੋ ਗੁਰਮਣ ਇਹਨੂੰ ਇੱਕ ਦੇ ਦੇ ਪੁੱਤ ਪਾ ਕੇ ਇੰਨੇ ਪ੍ਰਭਜੋਤ ਨੂੰ।
ਦਸ ਵਜੇ ਅਸੀਂ ਚਾਹ ਕਰਕੇ ਪੀ ਲਈ ਮਾਮੇ ਭਾਂਜਿਆਂ ਨੇ, ਤੇ ਫਿਰ ਭਾਈ ਅਸੀਂ ਨਹਾ ਲਏ ਧੋ ਲਏ,
ਚੱਲ ਵਧੀਆ। ਇਹਨੂੰ ਸੌਸ ਵੀ ਪਾ ਲਓ।
ਇੰਨਾ ਕੰਮ ਹੋਇਆ ਬਸ ਤੁਹਾਡੇ ਆਉਂਦੇ ਤੱਕ।
ਹੋਰ ਫਿਰ ਇੰਨਾ ਕੰਮ ਵੀ ਥੋੜਾ, ਸੁੱਖ ਨਾਲ ਜਵਾਕ ਆਏ ਨੇ, ਦੋ ਪੰਜ ਜਵਾਕ ਨੇ।
ਹੂੰ।
ਉਹੀ ਗੱਲ ਆ ਰੀਲ ਜੋ ਹਨਾ ਇੰਸਟਾਗ੍ਰਾਮ ਤੇ ਯੂਟਿਊਬ ਤੇ ਵਾਧੂ ਚੜੀ ਜਾਂਦੀਆਂ, ਇੰਨੇ ਦਾਣਿਆਂ ਦੀਆਂ ਰੋਟੀਆਂ ਮਾਮੀ ਤੋਂ ਨਹੀਂ ਪੱਕਣੀਆਂ, ਕਿਵੇਂ ਉਹ ਆਈ ਗੀਤ ਹੈ ਨਾ, ਮਾਮੀ ਵਿਚਾਰੀ ਕੀ ਕਰੇ ਉਹਨੇ ਗਰਮੀ ਦਾ ਮਹੀਨਾ।
ਉਹਨਾਂ ਨੇ ਆ
ਲੋ ਜੀ, ਆਪਾਂ ਕੱਪੜੇ ਲਿਆਂਦੇ ਨੇ, ਅਮਨ ਨੂੰ ਦਿਖਾਉਣੇ ਆਗੇ। ਜਿੰਨੇ ਪੈਸੇ ਦਿੱਤੇ ਤੇ ਅਮਨ ਨੇ ਤਰਸੇਮ ਨੇ ਸਾਰੇ ਲਾਏ। ਤੇ ਆ ਤਾਂ ਇਹਦੇ ਆ ਬਿੱਲ ਨੇ ਲੈ ਵੀ ਸ਼ਾਮਲ ਆ ਤਾਂ ਹੈਗੇ ਨੇ ਸੁਖਮਨ ਤੇ ਗੁਰਮਨ ਦੇ ਸੂਟ, ਵਰਕ ਵਾਲੇ ਨੇਗੇ, ਨਹੀਂ ਤਾਂ ਗਲੇ ਤੇ ਵਰਕ ਹੈਗਾ, ਸੂਤੀ ਨੇ।
ਹੂੰ।
ਇਸ ਤਰ੍ਹਾਂ ਦਾ ਵਰਕ ਆਊਗਾ, ਨਹੀਂ ਤੇ ਬਾਹਾਂ ਤੇ ਵਰਕ ਆਊਗਾ, ਨੇ ਘੇਰੇ ਤੇ ਵਰਕ ਆਊ, ਮਸ਼ੀਨ ਵਰਕ ਹੈਗਾ। ਤੇ ਇਸ ਤਰ੍ਹਾਂ ਗਲੇ ਤੇ ਵਰਕ ਆਊਗਾ।
ਮੂਹਰੀ ਤੇ ਤਾਂ ਨਹੀਂ ਹੈਗਾ ਭੈਣੇ?
ਨਾ, ਉਹ ਜੇ ਮੂਰੀਆਂ ਤੇ ਕਰਨਾ ਬਸ ਬਾਹਾਂ ਵਾਲਾ ਮੂਰੀਆਂ ਤੇ ਆ ਜਾਂਦਾ ਹੈਗਾ।
ਮੂਹਰੀਆਂ ਤੇ ਤਾਂ ਕੋਈ ਫਾਇਦਾ ਨਹੀਂ।
ਮੂਰੀਆਂ ਤੇ ਕੋਈ ਫਾਇਦਾ ਵੀ ਨਹੀਂ ਹੈਗਾ, ਚਾਹੇ ਸਲਵਾਰ ਕਰਾ ਲੈਣ ਚਾਹੇ ਪਲਾਜ਼ੋ ਕਰਾ ਲੈਣ। ਤੇ ਇਹ ਹੈਗਾ ਜੀ ਸੁਖਮਨ ਦਾ, ਚਾਹੇ ਗੁਰਮਨ ਲੈ ਲੈ, ਰੰਗ ਦਾ ਬਸ ਉੱਨੀ ਵੀਹ ਦਾ ਹੀ ਫਰਕ ਆ ਜਾ। ਇੱਕੋ ਜਿੱਕੋ ਜਿਹੀ ਕਢਾਈ ਹੈਗੀ, ਇੱਕੋ ਰੰਗ ਦਾ ਫਰਕ ਹੈ, ਇੱਕ ਦਾ ਮਹਿੰਦੀ ਰੰਗ ਆ ਜਾਂ ਇੱਕ ਦਾ ਥੋੜਾ ਜਿਹਾ ਕਾਲਸ ਜੀ ਚ।
ਮਾੜਾ ਜਿਹਾ ਰੰਗ ਦਾ ਫਰਕ।
ਤੇ ਇਹਦੇ ਨਾਲ ਇਸ ਤਰ੍ਹਾਂ ਹੀ ਚੁੰਨੀਆਂ ਨੇ ਟਾਈ ਡਾਈ, ਇਸ ਤਰ੍ਹਾਂ ਦੀ ਖੁੱਲੀਆਂ ਡੁੱਲੀਆਂ ਢਾਈ ਮੀਟਰ ਦੀ ਚੁੰਨੀ ਆ, ਪੁੱਠੀ ਆ ਰਹੀ ਇਸ ਤਰ੍ਹਾਂ ਹੀ ਖੁੱਲੀ ਡੁੱਲੀ ਚੁੰਨੀ ਆ ਢਾਈ ਮੀਟਰ ਦੀ। ਤੇ ਇੱਕ ਜੋਤ ਕੋਲ ਹੈ, ਜੋਤ ਕਹਿੰਦਾ ਤੈ ਮਾਰਤੀ। ਦੇਖੋ ਜੋਤ ਨੇ ਇੰਨੀ ਸਾਫ਼ ਤੈ ਮਾਰੀ ਹੈ। ਇਹ ਗਿੱਲੀ ਸੀ ਚੁੰਨੀ ਆ, ਗਿੱਲੀ ਆ, ਲੈ ਸੁਖਮਨ ਤਾਰ ਤੇ ਪਾ ਦੇ ਪੁੱਤ।
ਡਾਈ ਵਾਲੀਆਂ ਸੁਕਾ ਲਓ ਜਮਾ।
ਤੇ ਆ ਹੈਗਾ ਜੀ ਕੁਲਵੀਰ ਦਾ ਕੁੜਤਾ ਪਜਾਮਾ। ਇਹ ਕਿੰਨੇ ਲਿੱਤਾ ਬੀਬੀ?
ਉਧਰ ਪਾ ਦੇ ਸੁਖਮਨ ਗਿੱਲੀਆਂ ਤੇ ਪੁੱਤ।
ਗਿਆਰਾਂ ਸੌ ਦਾ ਕਹਿੰਦੇ ਸੀ, ਹਜ਼ਾਰ ਦਾ।
ਹਾਂ, ਇਹ ਗਿਆਰਾਂ ਸੌ ਦਾ ਕਹਿੰਦਾ ਸੀ, ਹਜ਼ਾਰ ਦਾ ਦਿੱਤਾ ਹੈ।
ਇਹ ਕੈ ਮੀਟਰ ਹੈ? ਇਹ ਪੰਜ ਮੀਟਰ ਹੁੰਦਾ ਹੈਗਾ ਕਿ ਤਿੰਨ?
ਨਾ ਸਾਡੇ ਊਂ ਤਾਂ ਪੰਜ ਮੀਟਰ ਦੀ ਕੱਟ ਆ, ਇਹਦਾ ਸਾਢੇ ਪੰਜ ਮੀਟਰ ਦਾ ਬਣਦਾ ਤੇਰੇ ਬਾਈ ਦਾ। ਆ ਇੱਕ ਫਿਰ ਮੈਂ ਨਾ ਸੂਟ
ਫਿਰ ਤੂੰ ਵੀ ਡਾਈ ਕਰਾ ਲੈਂਦੀ।
ਟਾਈਮ ਨਹੀਂ ਸੀ ਹੈਗਾ, ਮੈਂ ਹੁਣ ਸਿਖਰ ਦੁਪਹਿਰਾ ਕਿੱਥੇ ਖੜਾਂਗੇ, ਗਰਮੀ ਵਾਲੇ, ਜਦੋਂ ਸੂਟ ਸਿਲਾਈ ਕਰਾਏ
ਗਰਮੀ ਵਾਲੀ ਤੀ।
ਕਈ ਵਾਰੀ ਪਈਆਂ ਵੀ ਹੁੰਦੀਆਂ ਗੀਆਂ ਚੱਲ।
ਉਦੋਂ। ਹਾਂ,
ਢੱਡਰੀਆਂ ਤੋਂ ਕਰਾ ਲਈ ਵਧੀਆ।
ਕੱਟ ਢੱਡਰੀਆਂ ਤੋਂ ਕਰਵਾ ਲਾਂਗੇ ਚੁੰਨੀਆਂ ਡਾਈ।
ਪਰ ਚੁੰਨੀ ਇਹਦੇ ਨਾਲ ਆਹ ਵਾਲੀ ਵੀ ਦੇਖੀ, ਮ- ਜੇ ਇਹ ਲੈਣੀ ਹੋਵੇ ਲੱਗ ਸਕਦੀ ਹੈਗੀ।
ਹਾਂ, ਲੱਗ ਸਕਦੀ ਆ ਵੀ ਲੱਗ ਸਕਦੀ ਹਾਂ।
ਇਹ ਵੀ ਲੱਗੀ ਲੱਗੀ ਇਹ ਵੀ।
ਤੇ ਮੈਂ ਫਿਰ ਜੀ ਆਹ ਲੈ ਲਏ, ਇਹ ਸੱਤ ਸੱਤ ਸੌ ਦੇ ਆਏ ਹੋਏ ਨੇ ਪ੍ਰਿੰਟ ਵਾਲੇ ਸੂਟ, ਤੇ ਕਢਾਈ ਵਾਲੇ ਸੂਟ ਮੈਂ ਲੈਤੇ ਨਹੀਂ ਹੈਗੇ। ਮੈਂ ਆਹ ਦੋ ਸੂਟ ਲੈ ਲਏ। ਆਹ ਸੂਟ ਲੈਤਾ ਦਸ ਮੀਟਰ ਕੱਪੜਾ, ਇਹ ਨਾ ਇਕੱਠੇ ਜਿਹੇ ਕੁੜਤੇ ਪਜਾਮੇ ਵਾਲਾ ਕੱਪੜਾ ਪਤਲਾ ਗਾ, ਤੇ ਲੀਚੀ ਪੀਚੀ ਕਹਿੰਦੇ ਕੱਪੜਾ ਨਾ, ਕਿਹੜਾ ਕਹਿੰਦੇ ਇਹ?
ਉਹ ਵਧੀਆ ਹੈਗਾ ਕੁੜਤੇ ਪਜਾਮੇ।
ਹਾਂ, ਕੁੜਤੇ ਪਜਾਮੇ ਵਾਲਾ ਗਾ ਹੰਨਣ ਵਾਲਾ। ਇਹ ਨਾ ਆਪਾਂ ਪਜਾਮੇ ਬਣਵਾਉਣੇ ਨੇ ਫਿਰ ਕੀ ਹੋਣਾ।
ਫਿਰ ਮੈਂ ਵਿੱਚ ਹੀ ਕਿਵੇਂ ਲਾਵਾਂ? ਲਾ ਲਾ, ਨਾਲ ਹੀ ਲਾ ਕੇ ਰੱਖ ਲਾ।
ਇਹ ਕੁੜਤੇ ਪਜਾਮੇ ਵਾਲਾ ਕੱਪੜਾ ਗਾ, ਇਹਦੇ ਨਾਲ ਸੁਖਮਨ ਦੇ, ਆਪਣੀ ਗੁਰਮਨਜੋਤ ਦੇ ਤੇ ਆਪਣੀ ਨੀਤੂ ਦੇ ਇਹਦੇ ਪ- ਪਲਾਜੋ ਬਣਾਵਾਂਗੇ ਪਜਾਮੇ, ਕਿਉਂਕਿ ਰਾਤ ਨੂੰ ਨਾ ਹਲਕੇ ਜਿਹੇ ਪਾਉਣ ਨੂੰ, ਦਿਨੇ ਤੇ ਲੋਰਾਂ ਨੂਰਾਂ ਪਾਈ ਫਿਰਦੀਆਂ ਨੇ। ਇਹਨਾਂ ਤਿੰਨਾਂ ਭੈਣਾਂ ਦੇ ਦੋਨਾਂ ਦੀ ਬਣਨਗੇ ਜ਼ਿਆਦਾਤਰ, ਇਹ ਤਾਂ ਘੱਟ ਪਾਉਂਦੀ ਆ ਸੁਖਮਨ ਤਾਂ। ਇਹ ਨੀਤੂ ਦੇ ਤੇ ਗੁਰਮਨ ਦੇ ਪਜਾਮੇ ਬਣ- ਬਣਨਗੇ ਇਹਦੇ। ਤੇ ਆਹ ਚੁੰਨੀਆਂ ਨੇਗੀਆਂ, ਤੇ ਬਾਕੀ ਆ ਤੁਸੀਂ ਸੂਟ ਮੇਰੇ ਦੇਖੀ ਹੋਣੇ, ਆਹ ਦੋ ਸੂਟ ਮੇਰੇ ਨੇਗੇ, ਤੇ ਇਹ ਸੂਟ ਸੱਤ ਸੱਤ ਸੌ ਦੇ ਆਏ ਨੇ ਪ੍ਰਿੰਟ ਵਾਲੇ। ਤੇ ਇਹ ਸੱਤ ਸੱਤ ਸੌ ਵਾਲੇ ਪ੍ਰਿੰਟ ਵਾਲੇ ਚੁੰਨੀ, ਆਹ ਚੁੰਨੀਆਂ ਡਾਈ ਕਰਾਉਣ ਦਾ ਸਾਨੂੰ ਟਾਈਮ ਨਹੀਂ ਸੀ ਲੱਗਿਆ ਕਿਉਂਕਿ ਗਰਮੀ ਜ਼ਿਆਦਾ ਸੀਗੀ ਹਨਾ। ਤੇ ਆਹ ਸਰਦਾਰ ਜੀ ਨੇ ਕੁੜਤਾ ਪਜਾਮਾ, ਜਿੰਨੇ ਦਿੱਤੇ ਸੀ ਇਹਨਾਂ ਨੇ ਪੈਸੇ ਸਾਰੇ ਖਰਚ ਹੋ ਗਏ। ਤੇ ਆਹ ਸੁਖਮਨ ਹੋਰੀਆਂ ਸੂਟ ਨੇ ਤਿਆਰ ਕਰਵਾਏ ਹੋਏ।
ਟਾਈ ਡਾਈ ਚੁੰਨੀਆਂ ਨੇ ਇਹਨਾਂ ਨਾਲ। ਚੁੰਨੀ ਜੋਤ ਕੋਲ ਸੋਹਣੀ ਜਿਹੀ ਤੈਅ ਮਾਰੀ ਬੈਠਾ।
ਮਹਾਰਾਜ ਮੇਰੇ ਪਰਿਵਾਰ ਨੂੰ ਤੰਦਰੁਸਤੀ ਰੱਖੇ ਤੇ ਖੁਸ਼ ਹੋ ਕੇ ਪੈਸੇ ਦਿੱਤੇ ਨੇ ਮੇਰੇ ਨੂੰਹ ਪੁੱਤ ਨੇ, ਖੁਸ਼ ਹੋ ਕੇ ਕੁੜੀ ਕੱਪੜੇ ਲਿਆਈ ਹੈ।
ਹਾਂ
ਮਹਾਰਾਜ ਇਹਨਾਂ ਨੂੰ ਹੰਢਾਉਣ ਦਾ ਬਲ ਬਰਸੇ ਤੇ ਮੇਰੇ ਪੋਤੇ ਨੂੰ, ਮੇਰੇ ਬੱਚੇ ਨੂੰ, ਤਰਸੇਮ ਨੂੰ, ਨੂੰਹ ਨੂੰ, ਪੁੱਤ ਨੂੰ, ਪੋਤੀ ਨੂੰ, ਸਾਰਿਆਂ ਨੂੰ ਤੰਦਰੁਸਤੀ ਰੱਖੇ ਰੱਬ।
ਹੂੰ
ਮੈਂ ਪਾਉਣਾ ਨੂੰ ਨਾ ਦੇਣਾ ਰੱਬ।
ਪਾਉਣ ਵਾਲੇ ਤੇ ਦੇਣ ਵਾਲੇ ਨੂੰ ਤੰਦਰੁਸਤੀ ਰੱਖੇ ਰੱਬ ਭਾਈ। ਲੋ ਜੀ, ਹੁਣ ਸਾਲ ਤੇ ਸਾਲ ਨੂੰ ਲਵਾਂਗੇ ਆਉਂਦੀਆਂ ਜੂਨ ਦੀਆਂ ਛੁੱਟੀਆਂ ਨੂੰ।
ਤੇ
ਲੋ ਜੀ,
ਹਾਂ, ਫਿਰ ਕੀ ਕਰੀਏ, ਫਿਰ ਬਣਦੇ ਵੀ ਨਹੀਂ ਕੱਪੜੇ ਪੁੱਤ, ਮਹਿੰਗਾਈ ਵਾਲੀ ਹੈ, ਖਰਚੇ ਨੇ ਹੈ।
ਹੋਰ ਕੋਈ ਮਹਿੰਗਾਈ ਵਾਲੀ ਹੈ ਬੀਬੀ, ਕੋਈ ਜਦੋਂ ਆਪਾਂ ਨੂੰ ਹਨਾ ਦੇਣੇ ਪੈਂਦੇ ਨੇ ਕੋਲੋਂ, ਉਦੋਂ ਪਤਾ ਲੱਗਦਾ ਹੈਗਾ ਜੀ।
ਤੇ ਮਹਾਰਾਜ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ।
ਮਹਿੰਗਾਈ ਵਾਲੀ ਹੈਗੀ ਕੱਪੜਿਆਂ ਦੀ। ਇਸ ਤਰ੍ਹਾਂ ਚੁੰਨੀਆਂ ਨੇ ਇਹਨਾਂ ਦੇ ਟਾਈ ਡਾਈ। ਬਾਕੀ ਤੁਹਾਨੂੰ ਦਿਖਾਉਣੇ ਆਂਗੇ, ਇਹ ਇਹਨਾਂ ਦੀ ਦੁਕਾਨ ਹੈਗੀ ਕੱਪੜੇ ਦੀ ਹਨਾ। ਭੈਣਾਂ ਕੋਈ ਵੀ ਜੋ ਵੀ ਕੱਪੜਾ ਲੈਂਦੀਆਂ ਨੇ, ਬੀਬੀ ਚੁੰਨੀਆਂ ਚਾਨੀਆਂ ਲਿਆਈਏ, ਸੌ ਸੌ ਦੀਆਂ ਚੁੰਨੀਆਂ ਮਿਲ ਗਈਆਂ ਹਨਾ।
ਹਾਂ,
ਇਹ ਨਾ ਇਕੱਠੀਆਂ ਚੁੰਨੀਆਂ ਕਰਕੇ ਇਹਨਾਂ ਨੂੰ ਸਸਤੀਆਂ ਬਣ ਜਾਂਦੀਆਂ ਨੇਗੀਆਂ। ਤੇ
ਤੇ ਆ ਜਿਹੜੇ ਭੂਆ ਜੀ ਕੱਪੜੇ ਦਿਖਾਉਂਦੀ ਆ, ਦੁਕਾਨ
ਆ ਆ ਦੇਖ,
ਟਾਈਮ ਟਾਈਮ
ਵਾਸਤੇ ਲਿਆਂਦੇ ਨੇ।
ਤੁਹਾਡੀ ਦੁਕਾਨ ਵਾਸਤੇ ਨਹੀਂ, ਤੂੰ ਦੇਖ ਲਓ, ਤੇਰੀ ਮੰਮੀ ਉਹ ਕੰਮ ਚਾਹ ਧਰਨ ਲੱਗ ਗਈ।
ਹਾਂ, ਚਾਹ ਧਰਨ ਲੱਗ ਗਈ।
ਲੈ, ਆ ਤੁਹਾਡੀ ਦੁਕਾਨ ਵਾਸਤੇ ਨੇ।
ਇਹ ਕਾਟਨ ਦੇ ਨੇ ਬੀਬੀ?
ਹੂੰ, ਪੰਜ ਪੰਜ ਸੌ ਦੇ ਨੇ।
ਬਹੁਤ ਵਧੀਆ ਕੱਪੜਾ ਭੋਰਾ
ਇਹ ਵੀ ਹੰਡਣ ਵਾਲਾ ਕੱਪੜਾ। ਇਹਦੇ ਤੇ ਇਹਦੇ ਕੱਪੜੇ ਦਾ ਫਰਕ ਆ ਫਿਰ। ਆ ਹੈ ਵੀ ਸੱਤ ਸੌ ਦਾ ਗਾ।
ਉਹ ਸੱਤ ਸੌ ਦਾ। ਹਾਂ,
ਇਹ ਸੱਤ ਸੱਤ ਸੌ ਦੇ ਨੇ, ਆਹ ਪੰਜ ਪੰਜ ਸੌ ਦੇ ਨੇ। ਫਿਰ ਜਿਹੇ ਦੋ ਸੌ ਵੱਧ ਆ, ਉਹ ਜਿਹਾ ਦੋ ਸੌ ਦਾ ਕੱਪੜੇ ਦਾ ਫਰਕ ਹੈਗਾ। ਆਹ ਚੁੰਨੀਆਂ ਨੇ ਸੂਤੀ, ਵਿੱਚ ਹੀ ਪ੍ਰਿੰਟ ਵਾਲੀਆਂ ਨੇ, ਵਿੱਚ ਹੀ ਲੈਣ ਵਾਲੀਆਂ ਨੇ,
ਵਿੱਚ ਕੁੜੀਆਂ ਵਾਲੀਆਂ ਨੇ, ਵਿੱਚ ਬੁੜੀਆਂ ਵਾਲੀਆਂ,
ਵਿੱਚ ਹੀ ਕੁੜੀਆਂ ਵਾਲੀਆਂ ਨੇ, ਵਿੱਚ ਹੀ ਖੁੱਲੀਆਂ ਚੁੰਨੀਆਂ।
ਇਸ ਤਰ੍ਹਾਂ ਦੀਆਂ, ਇਸ ਤਰ੍ਹਾਂ ਦੀਆਂ ਚੁੰਨੀਆਂ।
ਆਹ ਦਾ ਵੀ ਡਿਜ਼ਾਈਨ ਸੋਹਣਾ ਕੁੜੀਆਂ ਵਾਲਾ ਲੈਣ ਵਾਲਾ।
ਆਹ ਇੱਧਰ ਹੀ ਰਹਿ ਗਈਆਂ ਮੈਨੂੰ ਲੱਗਦਾ।
ਹੂੰ
ਆਹ ਰਹਿ ਗਈਆਂ ਇੱਧਰ ਵੀ।
ਇਹ ਲਵਾ ਲਫਾਫੇ ਸੂਟ ਪਾਉਣ ਵਾਲੇ।
ਲਿਫਾਫੇ ਨੇ।
ਤੇ ਤਾਜ਼ੀਆਂ ਚੁੰਨੀਆਂ ਆਈਆਂ ਨੇ, ਜਿਹਨੇ ਲਿਜਾਣੀਆਂ ਨੇ ਲਿਜਾ ਸਕਦਾ, ਖੁੱਲੀਆਂ ਖੁੱਲੀਆਂ ਤਾਜ਼ੀਆਂ, ਬਹੁਤ ਸੋਹਣੇ ਪਿਆਰੇ ਰੰਗ ਨੇ। ਆਹ ਚੁੰਨੀ ਇਸ ਤਰ੍ਹਾਂ ਦੀ ਹੈ ਤੇ ਆਹ ਬੁੜੀਆਂ ਵਾਲੀ ਆ, ਆਹ ਤਿੰਨ ਬੁੜੀਆਂ ਵਾਲੀਆਂ,
ਆਹ ਲੈਣ ਵਾਲੇ ਨੇ ਤੇ ਬੁੜੀਆਂ ਵਾਲੀਆਂ ਨੇ ਲੈਣ ਵਾਲੇ। ਕੁੜੀਆਂ ਨੂੰ ਬਾਹਲਾ ਹੁੰਦਾ ਖੋਲ ਖੋਲ ਦੇਖਣ ਦਾ ਹਨਾ। ਤੂੰ ਸੁੱਕਣੀ ਪਾਈ ਆ ਵੀ ਚੁੰਨੀ?
ਮੰਮੀ ਨੇ ਆਖੀ ਸੀ।
ਆਹ ਤਿੰਨ ਚਾਰ ਬੁੜੀਆਂ ਵਾਲੀਆਂ ਨੇ, ਆਹ ਚਾਰ ਪੰਜ ਨੇ ਕੁੜੀਆਂ ਵਾਲੀਆਂ ਚੁੰਨੀਆਂ।
ਮਾਮੀ ਬਾਹਲੀ ਵਹਿਮਣ ਧੁੱਪ ਨਾਲ ਖਰਾਬ ਹੁੰਦੀ ਆ।
ਬਹੁਤ ਸੋਹਣੇ ਰੰਗ ਪ੍ਰਿੰਟ ਨੇ ਇਹਨਾਂ ਦੇ। ਤੇ ਜਿਹੇ ਜਿਹੇ ਰੰਗ ਮੇਰੇ ਕੋਲੇ ਹੈ ਨਹੀਂ ਤੇ ਉਹੋ ਜਿਹੇ ਲਿਆਂਦੇ ਨੇ। ਸਿਰ ਦੇ ਵੀ ਲਾਲ ਜੇ ਪਏ ਤੇ ਵਾਲੇ, ਉਹ ਮੈਂ ਲਿਆਂਦੇ ਨਹੀਂ ਹੈਗੇ। ਤੇ ਮੈਨੂੰ ਇਹ ਇੱਥੇ ਵਧੀਆ ਲੱਗੀਆਂ ਪੁੱਤ ਚੁੰਨੀਆਂ। ਹੂੰ ਤੇ ਮੈਂ ਕਿਹਾ ਆਪਾਂ ਇਸ ਤਰ੍ਹਾਂ ਦੀਆਂ ਚੁੰਨੀਆਂ ਲੈ ਲੈਂਦੇ ਹਾਂ। ਤੇ ਹੁਣ ਭਾਰੀ ਚਾਹੇ ਕਿੰਨੀਆਂ ਚੁੰਨੀਆਂ ਹੋਣ ਮਹਿੰਗੀਆਂ, ਤੇ ਮਹਿੰਗੀਆਂ ਚੁੰਨੀਆਂ ਲੈਤੀਆਂ ਨਹੀਂ ਜਾਂਦੀਆਂ।
ਸੂਤੀ ਲੈਤੀ ਜਾਂਦੇ ਨੇ, ਰੇਸ਼ਮੀ ਲੈਤੀ ਨਹੀਂ ਜਾਂਦੀ।
ਰੇਸ਼ਮੀ ਗੇਸ਼ਮੀ ਸੂਟਾਂ ਨਾਲ ਦੀਆਂ ਮਹਿੰਗੀਆਂ ਚਾਰ ਚਾਰ ਪੰਜ ਪੰਜ ਸੌ ਦੀ ਚੁੰਨੀ ਹੁੰਦੀ ਹੈ। ਇਹ ਸੌ ਦੀ ਚੁੰਨੀ ਲੈ ਕੇ ਆਪਾਂ ਕਿਵੇਂ ਮਰਜ਼ੀ ਹੰਢਾ ਸਕਦੇ ਹਾਂ।
ਕੰਮ ਧੰਦਾ ਮੁੜਕਾ ਪੂੰਜੀ ਜਾ, ਕੁਛ ਕਰੀ ਚੱਲ।
ਮੁੜਕਾ ਪੁੰਜੇ ਪੋਲੀਆਂ ਪੋਲੀਆਂ ਨੇ, ਪਿਓਰ ਕਾਟਨ ਦੀਆਂ ਚੁੰਨੀਆਂ।
ਇਹ ਬੀਬੀ ਹੈ ਵੀ ਖੁੱਲੀਆਂ ਨੇ ਹਨਾ, ਖੁੱਲੀਆਂ ਖੁੱਲੀਆਂ ਨੇ।
ਹਾਂ, ਪਿਓਰ ਕਾਟਨ ਦੀਆਂ ਚੁੰਨੀਆਂ ਨੇ। ਤੇ ਇਹ ਤਿੰਨ ਚਾਰ ਨੇ ਫਿੱਕੀਆਂ ਚੁੰਨੀਆਂ, ਤਿੰਨ ਫਿੱਕੀਆਂ ਨੇ। ਇਹ ਕੋਈ ਮੇਰੇ ਵਰਗੀਆਂ ਭੈਣਾਂ ਫਿੱਕੀਆਂ ਵੀ ਲੈਂਦੀਆਂ ਨੇ।
ਆ ਡੱਬੀਆਂ ਵਾਲੀਆਂ ਨੇ।
ਇਹ ਵੀ ਬਹੁਤ ਸੋਹਣੀਆਂ ਨੇ ਡੱਬੀਆਂ ਵਾਲੀਆਂ ਚੁੰਨੀਆਂ, ਤੇ ਵਧੀਆ ਕੱਪੜੇ 'ਚ ਨੇ, ਪੂਲੇ 'ਚ ਹੰਢਣ ਵਾਲੀਆਂ। ਇਹਨਾਂ ਦੀ ਵੀ ਜ਼ਰੂਰਤ ਬਹੁਤ ਜ਼ਿਆਦਾ ਪੈਂਦੀ ਆ ਪੁੱਤ। ਹੂੰ ਕੋਈ ਵੀ ਇਹਨਾਂ ਨੂੰ ਲੈ ਸਕਦਾ। ਵਧੀਆ ਚੁੰਨੀਆਂ ਨੇ। ਤਾਂ ਦੂਰੀ ਤਾਂ ਆਇਆ ਨੀ ਤੂੰ, ਦੂਰੀ ਆ,
ਕਹਿ ਰਹੀ ਆ,
ਕੀ ਟਾਈਮ ਹੋ ਗਿਆ?
ਦੂਰੀ ਆ ਇਹ ਵੀ।
ਸਵਾ ਇੱਕ ਹੋ ਗਿਆ ਉਹ।
ਕਹਿ ਰਹੀ ਆ ਬੀਬੀ।
ਬਾਰਾਂ ਵਜੇ।
ਦੂਜੀ ਬਸ ਐਵੇਂ ਦੀ ਹੈ ਜੀ, ਬਸ ਕਲਰ ਚੇਂਜ ਹੈਗਾ।
ਇੰਨੀ ਮੋਟੀ ਆ ਇਹ ਚੁੰਨੀ ਫਿਰ ਕਹਿ ਰਹੀ ਹੈ ਨਹੀਂ ਤੂੰ ਆਪ।
ਕਹਿ ਹੈ।
ਅੱਛਾ, ਦੇਖੋ ਵਧੀਆ ਚੁੰਨੀਆਂ ਨੇ ਇਹ ਵੀ, ਸੋਹਣੀਆਂ ਸੋਹਣੀਆਂ ਨੇ, ਬੁੜੀਆਂ ਨੇ ਲੈਣਾ।
ਦੁੱਖ ਸੁੱਖ ਚ ਕਿਵੇਂ ਮਰਜ਼ੀ ਬੁੜੀਆਂ ਲਈ ਫਿਰਨ।
ਹੋਰ।
ਆ ਤਾਂ ਮੇਰੇ ਵਰਗੀ ਵੀ ਲੈ ਲੂਗੀ।